ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ, ਮਾਤਾਵਾਂ, ਭੈਣਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ। ਪਿਛਲੇ ਲੰਬੇ ਸਮੇਂ ਤੋਂ ਆ ਮੰਗਾਂ ਦੇ ਬਾਰੇ ਤਾਂ ਸਾਡੇ ਕਿਸਾਨ ਆਗੂਆਂ ਨੇ ਬਹੁਤ ਗੱਲਾਂ ਕਰ ਲਈਆਂ। ਮੰਗਾਂ ਤੇ ਗੱਲ ਨਹੀਂ ਕਰਨੀ, ਤੁਹਾਡੇ ਨਾਲ ਦੋ ਤਿੰਨ ਮਿੰਟ ਹੀ ਮਿਲੇ ਆ, ਪਰ ਮੈਂ ਸੋਸ਼ਲ ਮੀਡੀਆ ਬਾਰੇ ਗੱਲ ਕਰਾਂਗਾ ਜ਼ਰੂਰ। ਆ ਬੜਾ ਪ੍ਰਚਾਰ ਕੀਤਾ ਜਾ ਰਿਹਾ ਐਸਕੇਐਮ ਦੇ ਬਾਬਤ। ਐਸਕੇਐਮ ਪੂਰੇ ਦੇਸ਼ ਦਾ ਧੜਾ ਆ। ਐਸਕੇਐਮ ਦੇ ਬਹੁਤ ਸਾਰੇ ਆਗੂ ਐਸੇ ਪਲੇਟਫਾਰਮ ਤੇ ਬੈਠੇ ਹੋਏ ਆ। ਐਸਕੇਐਮ ਉਹ ਧੜਾ ਆ ਜਿਹਨੇ ਤਿੰਨ ਕਾਨੂੰਨ ਵਾਪਸ ਕਰਾ ਕੇ ਵਾਪਸ ਫਿਰ ਪੰਜਾਬ ਪੂਰੇ ਦੇਸ਼ ਦੇ ਵਿੱਚ ਲੋਕ ਪਰਤੇ ਸੀ। ਇਸ ਗੱਲ ਦਾ ਹਾਮੀ ਹੈ, ਉਹ ਕਿਸਾਨਾਂ ਦਾ ਹਾਮੀ ਹੈ, ਉਹ ਮਜ਼ਦੂਰਾਂ ਦਾ ਹਾਮੀ ਹੈ, ਦੁਕਾਨਦਾਰਾਂ ਦਾ ਹਾਮੀ ਹੈ, ਆਵਾਮ ਦਾ ਹਾਮੀ ਹੈ, ਲੋਕਾਂ ਦਾ ਹਾਮੀ ਹੈ। ਅੱਜ ਪ੍ਰਚਾਰਿਆ ਕੀ ਜਾ ਰਿਹਾ ਹੈ? ਮੈਂ ਕਹਿੰਦਾ ਵੱਡੇ ਵੱਡੇ ਪ੍ਰਚਾਰਕ, ਜਿਹੜੇ ਸਿੱਖ ਕੌਮ ਦੇ ਪ੍ਰਚਾਰਕ ਹੈ, ਜਿਹੜੇ ਸਾਡੇ ਕੀਰਤਨੀ ਹੈ, ਉਹਨਾਂ ਦੀ ਮੈਂ ਕਹਿੰਦਾ ਭਾਸ਼ਾ ਸਮਝ ਨਹੀਂ ਆ ਰਹੀ। ਉਹਨਾਂ ਨੇ ਏਕਤਾ ਦੀ ਗੱਲ ਕਰਨੀ ਹੁੰਦੀ ਹੈ, ਦੋ ਧੜਿਆਂ ਨੂੰ ਜੋੜਨ ਦੀ ਗੱਲ ਕਰਨੀ ਹੁੰਦੀ ਹੈ, ਕੌਮ ਨੂੰ ਚੜ੍ਹਦੀ ਕਲਾ ਦੀ ਗੱਲ ਕਰਨੀ ਹੁੰਦੀ ਹੈ। ਸੋ ਉਹ ਪ੍ਰਚਾਰਕ ਅੱਜ ਕਿਹੋ ਜਿਹੀਆਂ ਗੱਲਾਂ ਕਰ ਰਹੇ ਆ? ਉਹਨਾਂ ਦੇ ਸ਼ਬਦ ਤੁਸੀਂ ਦੇਖੋ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੇ ਜਾ ਰਹੇ ਆ। ਉਹ ਜੋੜਨ ਵਾਲੇ ਨਹੀਂ। ਸਿੱਖ ਕੌਮ ਦੇ ਆਗੂਆਂ ਨੂੰ ਮੇਰੀ ਬੇਨਤੀ ਹੈ ਕਿ ਅੰਦੋਲਨ ਇੱਕ ਨਹੀਂ ਚੱਲ ਰਿਹਾ, ਦੋ ਸਾਲ ਹੋ ਗਏ, ਵੱਧ ਸਮਾਂ ਹੋ ਗਿਆ, ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਅੰਦੋਲਨ ਉਹ ਵੀ ਚੱਲ ਰਿਹਾ ਹੈ। ਉੱਥੇ ਅੱਜ ਗਿਣਤੀ ਦੱਸੋ ਕਿੰਨੀ ਰਹਿ ਗਈ ਹੈ? ਫਿਰ ਗੱਲ ਕਰਦੇ ਆ ਮੋਰਚੇ ਲਾਉਣੇ ਆ। ਮੈਂ ਕਹਿੰਦਾ ਮੋਰਚੇ ਲਾਉਣੇ ਸੌਖੇ ਐ, ਚਲਾਉਣੇ ਬੜੇ ਔਖੇ ਐ। ਅੱਜ ਉੱਥੇ ਗਿਣਤੀ ਨਾ ਮਾਤਰ ਰਹਿ ਗਈ ਹੈ। ਆ ਮੈਂ ਸੋਸ਼ਲ ਮੀਡੀਆ ਵਾਲੇ ਆਪਣੇ ਵੀਰਾਂ ਨੂੰ ਦੱਸ ਦਿੰਦਾ, ਰਜਾਈਆਂ ਦੇ ਵਿੱਚ ਬੈਠ ਕੇ ਫੇਸਬੁੱਕਾਂ ਤੇ ਫੋਟੋਆਂ ਪਾਈ ਜਾਓ, ਪਾਈ ਜਾਓ, ਸਿੱਖ ਵਿਰੋਧੀ, ਇਹ ਕਾਮਰੇਡ ਨੇ, ਇਹ ਸਿੱਖ ਪੰਥਕ ਨੇ, ਇਹ ਫਲਾਣੇ ਨੇ, ਉਹ ਧਮਕਾਨੇ ਨੇ। ਉਹ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ? ਤੁਸੀਂ ਇਕੱਠਤਾ ਦੀ ਗੱਲ ਕਰਦੇ ਆ, ਐਸਕੇਐਮ ਹਮੇਸ਼ਾ ਏਕੇ ਦਾ ਹਾਮੀ ਰਿਹਾ ਆ। ਐਸਕੇਐਮ ਦੇ ਵੱਡਾਪਨ ਦੀ ਗੱਲ ਦੱਸਦਾ, ਐਸਕੇਐਮ ਨੇ ਕਦੀ ਵੀ ਕਿਸੇ ਜਥੇਬੰਦੀ ਨੂੰ ਪਰਸਨਲ ਤੌਰ ਤੇ ਕਿਸੇ ਵੀ ਮੋਰਚੇ ਦੇ ਵਿੱਚ ਜਾਣ ਤੋਂ ਨਹੀਂ ਰੋਕਿਆ। ਆਜ਼ਾਦ ਆ ਸਾਰੇ, ਪਿਛਲੇ ਸਮੇਂ ਦੇ ਵਿੱਚ ਜਾਂਦੇ ਰਹੇ ਆ, ਹੁਣ ਵੀ ਜਾਂਦੇ ਰਹੇ ਆ। ਕਿਸੇ ਨੇ ਮੋਰਚੇ ਤੇ ਜਾਣ ਨੂੰ ਨਹੀਂ ਰੋਕਿਆ। ਕਿਸੇ ਨੇ ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ ਜਦੋਂ ਵੀ ਕਾਲ ਹੁੰਦੀ ਹੈ, ਕਿਤੇ ਆਪਣੇ ਕੇਡਰ ਨੂੰ ਨਹੀਂ ਰੋਕਿਆ। ਪਰ ਅੱਜ ਜਿਹੜੀ ਪਾੜਨ ਦੀ ਗੱਲ ਮੀਡੀਆ, ਸੋਸ਼ਲ ਮੀਡੀਆ, ਸਾਰੇ ਮੀਡੀਆ ਦੀ ਨਹੀਂ ਗੱਲ ਕਰਦਾ, ਕੁਝ ਸੋਸ਼ਲ ਮੀਡੀਆ, ਕੁਝ ਗੋਦੀ ਮੀਡੀਆ ਅੱਜ ਜਿਹੜੀ ਪਾੜਨ ਦੀ ਗੱਲ ਕਰਦਾ, ਅੱਜ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਐਸਕੇਐਮ ਭਾਰਤ ਅੱਜ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਦੇ ਨਾਲ ਆ, ਉਸ ਮੋਰਚੇ ਦੇ ਨਾਲ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਇੱਕ ਮੰਚ, ਇੱਕ ਜੁੜਤਾ, ਇੱਕ ਮੁੱਠਤਾ। ਔਰ ਕੇਂਦਰ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਭਾਈ ਮਨ ਦੇ ਵਿੱਚੋਂ ਵਹਿਮ ਕੱਢ ਲਓ। ਜਿਹੜੇ ਤੁਹਾਨੂੰ ਇਹ ਬਾਰ-ਬਾਰ ਗੱਲਾਂ ਆਉਂਦੀਆਂ ਨਾ ਕਿ ਅਸੀਂ ਕਿਹੜੇ ਧੜੇ ਨਾਲ ਗੱਲ ਕਰੀਏ, ਇਹ ਤੇ ਧੜੇ ਕਈ ਬਣ ਗਏ, ਇਹ ਜਥੇਬੰਦੀਆਂ ਹੀ ਬੜੀਆਂ ਬਣ ਗਈਆਂ। ਅਸੀਂ ਤਾਂ ਬੜੇ ਰਾਹ ਤੁਹਾਨੂੰ ਦਿੱਤੇ ਆ ਕਿ ਆ ਕੇ ਜਿਹੜੇ ਮਰਜ਼ੀ ਧੜੇ ਨਾਲ ਗੱਲ ਕਰ ਲਓ, ਜਿਹਦੇ ਨਾਲ ਮਰਜ਼ੀ ਚਰਚਾ ਕਰ ਲਓ, ਮੰਗਾਂ ਸੇਮ ਨੇ, ਲੜਾਈ ਸੇਮ ਹੈ। ਸੋ ਤੁਸੀਂ ਨਹੀਂ ਕੀਤੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਨਹੀਂ, ਇਹ ਪੂਰਾ ਦੇਸ਼ ਹੋ ਕੇ ਕੇਂਦਰ ਸਰਕਾਰ ਨੂੰ, ਕੇਂਦਰ ਸਰਕਾਰ ਦੇ ਵਜ਼ੀਰਾਂ ਨੂੰ ਟੱਕਰੇਗਾ ਔਰ ਇਹ ਮੋਰਚਾ ਫਤਿਹ ਕਰਾ ਕੇ ਵਾਪਸ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।